ਚੰਗਾ ਫੇਰ ਮਿਲਦੇ ਆ। ਚੰਗਾ ਬਾਹਲਾ ਨਾ ਬੋਲ ਹੁਣ, ਬੱਸ ਕਰ। ਲੈ ਵੀ ਮੇਰੇ ਵੀਡੀਓ ਬਲੌਗ ਹੋ ਗਿਆ ਸ਼ੁਰੂ ਵੀਰੇ। ਕਣਕ ਵੇਚਣ ਚੱਲੇ ਆ ਘਰਦਿਆਂ ਤੋਂ ਚੋਰੀ, ਪੈਸੇ ਦਿੰਦੇ ਨਹੀਂ ਸੀ। ਮਨਾਲੀ ਜਾਣਾ, ਇੱਕ ਉਹ ਗੱਡੀ ਭਰ ਲਈ, ਇੱਕ ਆਪਣੇ ਵਾਲੀ ਆ। ਬਾਕੀ ਅੱਗੇ ਦੀ ਅੱਗੇ ਤੁਹਾਨੂੰ ਦਿਖਾਉਂਦੇ ਆ ਕੀ ਬਣਦਾ। ਆਪਣੇ ਵੀਰੇ ਹੁਣ ਗੱਡੀ ਦਾ ਬੈਲੈਂਸ ਵਿਗੜ ਰਿਹਾ। ਪੰਦਰਾਂ ਸੋਲਾਂ quantel ਹੋ ਗਈ। ਆਪਣਾ ਵੀਰੇ ਟੂਰ ਵਧੀਆ ਬਣ ਜਾਣਾ। ਬਾਕੀ ਦਿਖਾਉਂਦੇ ਆ ਅੱਗੇ ਦੀ ਅੱਗੇ। ਦਿਓ ਵੀਰੇ ਫੋਨ, ਆ ਜਾਓ।
ਕੇ ਮੁੜ ਗਿਆ ਉਹ ਮੰਡੀ ਵਾਲੀਆਂ।
ਕਿਹੜੀ? ਹਾਂ, ਉਧਰ ਉਹੀ ਤਾਂ ਮੈਂ ਕਹਿੰਦਾ।
ਇਹ ਪਤਾ ਕਿਵੇਂ ਪਿੰਡ ਸੀ ਜਿੱਥੇ ਜਿੱਤੀ ਹੈ ਪਿਛਲੇ ਸਾਲ ਸਾਈਡ ਤੇ ਫਿਰ ਡਿੱਗੀ।
ਕੋਈ ਨਾ ਕੋਈ ਨਾ ਕਰਦੇ ਆ ਸੈੱਟ, ਬੇਫਿਕਰ। ਨਹੀਂ ਚਾਹੀਦਾ। ਉਹਦੇ ਨੂੰ ਪੰਮਿਆ ਡਰੀ ਕਿਉਂ ਜਾਂਦਾ? ਕਹਿੰਦਾ ਬਾਈ ਜੀ ਮਾਰਿਆ ਜੱਗਾ ਠੋਕਿਆ ਭੜਕਾਈ। ਨਾ ਨਾ ਉੱਤੀ ਉੱਤੀ। ਇਹ ਵੀ ਘਰਦਿਆਂ ਤੋਂ ਦੁਖੀ ਹੋ ਗਿਆ, ਗੱਟੂ ਭਰ ਦੇ ਵੇਚਣ ਚੱਲੇ ਆਉਣ, ਕਹਿੰਦੇ ਘਰ ਦੇ ਪੈਸੇ ਨਹੀਂ ਦਿੰਦੇ।
ਮਨਾਲੀ ਜਾਣਾ।
ਮਨਾਲੀ ਜਾਣਾ ਆ। ਮਨਾਲੀ ਜਾਣ ਵਿੱਚ ਦੇਖੋ ਵੀ ਕਣਕ ਭਰ ਲਈ ਵੀਰੇ, ਹੁਣ ਦੇਖਦੇ ਆ ਕਿੱਥੇ ਰੇਟ ਲੱਗਦਾ ਇਹਦਾ।
ਹੈ ਕੋਈ ਮੇਰਾ ਵੀਰ?
ਬੋਲੀ ਲਾ ਲਓ ਬਾਈ, ਕਣਕ ਵੇਚਣੀ ਆ ਅਸੀਂ। ਕਿੱਥੇ ਵੇਚੀਏ ਵੀਰੇ? ਪੈਲ ਪੈਲ ਵੇਚ ਦਿੰਦੇ ਆ। ਮਨਾਲੀ ਜਾਣਾ ਹੀ ਜਾਣਾ। ਆ ਦੇਖੋ ਜੀ, ਗੱਟੂ ਹੀ ਗੱਟੂ ਕਰਤੇ। ਵੇਚ ਕੇ ਮਿਲਦੇ ਆ, ਦੇਖਦੇ ਆ ਕੀ ਭਾਅ ਲੱਗਦਾ। ਗੱਡੀ ਥੱਲੇ ਲੱਗ ਗਈ ਨਾ ਵੀਰੇ।
ਕੋਈ ਦੇਖੀ ਤੇ
ਵੀ ਆਪਣੇ ਵਾਲੀ ਗੱਡੀ ਦਾ ਜਮਾ ਓਕੇ ਆ। ਆਪਣੇ ਵਾਲੀ ਚ ਵੀਰੇ ਦਸ quantel ਹੋਊ ਮੈਂ ਕਹਿੰਦਾ।
ਹੈਗੀ ਦਸ।
ਹਾਂ, ਉਹ ਗੱਡੀ 'ਚ ਹੋਊਗਾ ਛੇ ਸੱਤ quantel ਹੈਗਾ, ਛੇ quantel ਤੇ ਉਹਦਾ ਸਵਿਫਟ ਦਾ ਕੰਮ ਹੋਊਗਾ। ਆਪਣੇ ਵਾਲੀ ਵੀ ਬਾਜਾਂ ਤਰ੍ਹਾਂ ਤਰ੍ਹਾਂ ਦੀ ਕੱਢਦੀ ਆ। ਸੁਣੋ ਮਾੜਾ ਜਿਹਾ, ਅੱਗੇ ਦੀ ਅੱਗੇ ਦਿਖਾਉਣੇ ਆ ਵੀ ਕਣਕ ਚੋਰੀ ਕਰਦੇ ਆ। ਆ ਬਾਈ ਗੱਡੀ ਬਾਹਲੀ ਥੱਲੇ ਲੱਗੀ ਹੋਈ ਆ, ਇਹ ਦੇਖੋ ਨੁਕਸਾਨ ਤੋਂ ਬਚਾ ਰਹੇ। ਓਹੋ ਰੁਕ ਜਾ ਰੁਕ ਜਾ ਰੁਕ ਜਾ, ਵੱਜ ਗਈ। ਆਹ ਦੇਖਿਓ ਬਈ ਇੱਕ ਮਿੰਟ, ਇਹ ਗੱਡੀ ਫੁੱਲ ਜ਼ੋਰ ਮੰਨਦੀ ਆ ਫੁੱਲ। ਉਹ ਦੇਖੋ ਜਮਾਂ ਹੀ ਨਾਲ ਲੱਗਿਆ ਹੋਇਆ ਕੰਮ। ਲਓ ਜੀ ਪੰਦਰਾਂ quantel ਡੋਡੇ ਲੈ ਕੇ ਆ ਰਹੇ ਨੇ ਮੁੰਡੇ। ਹੁਣ ਬਹਿ ਕੇ ਇੱਥੇ ਸ਼ਰੇਆਮ ਦੇਖਦੇ ਆ। ਬਾਕੀ ਜੇ ਪੁਲਿਸ ਦੀ ਰੇਡ ਪੈ ਗਈ ਕੁਝ ਵੀ ਹੋ ਸਕਦਾ, ਅਗਲਾ ਤਾਂ ਪੈਣ ਨਹੀਂ ਦਿੰਦੇ ਰੇਡ। ਕੀ ਕਹਿਣਾ ਚਾਹੁੰਦੇ ਹੋ ਵੀਰੇ? ਪੰਦਰਾਂ quantel ਨਹੀਂ ਰੇਡ ਪੈਂਦੀ।
ਨਹੀਂ ਪੈਂਦੀ ਰੇਟ, ਚੱਕਰ ਹੀ ਕੋਈ ਨਹੀਂ।
ਜੱਗੇ ਤੇਰੇ ਕੋਲ ਕਿੰਨੇ? ਪੰਜ quantel ਕਿ ਛੇ?
ਪੰਜ ਸਾਢੇ ਪੰਜ
ਸਾਢੇ ਪੰਜ quantel ਜੱਗੇ ਕੋਲੇ ਸਵਿਫਟ ਕਾਰ 'ਚ। ਕਣਕ ਕੁਣਕ ਕੋਈ ਨਹੀਂ ਹੈਗੀ, ਦੱਸ ਦਈਏ ਤੁਹਾਨੂੰ,
ਐਵੇਂ ਨਾ ਭੁਲੇਖੇ ਚ ਰਿਓ।
ਹਾਂ।
ਹਾਂ, ਗੁੜ ਵਾਲੀ ਚਾਹ ਲਾਇਆ।
ਲਓ ਜੀ ਪਾਰਟੀ ਚੱਲ ਪਈ। ਡੋਡੇ ਪੰਦਰਾਂ quantel ਆ। ਇੱਕ ਦੋ ਬੰਦਿਆਂ ਨੂੰ ਅਸੀਂ ਇੱਥੇ ਕਹਿਤਾ, ਦੁਕਾਨ ਵਾਲਿਆਂ ਨੂੰ, ਇਹ ਨਹੀਂ ਪਤਾ ਪੁਲਿਸ ਲੈ ਕੇ ਆ ਜਾਣ। ਇੱਕ ਕੋਲੇ ਮੈਂ ਉਹੀ ਲੱਗ ਗਿਆ, ਮੈਂ ਕਿਹਾ ਪੰਦਰਾਂ quantel ਆ, quantel ਪੈਲ ਵਾਲੇ ਨੂੰ ਦੇ ਜਾਣੇ ਆ। ਇਹ ਨਹੀਂ ਪਤਾ ਕੋਈ ਆਈ, ਇਹ ਨਹੀਂ ਪਤਾ ਬਾਈ ਕੋਈ ਆਈ ਜਾਵੇ ਪੁਲਿਸ ਲੈ ਕੇ। ਸਰਪ੍ਰਾਈਜ਼ ਆ, ਦੇਖਦੇ ਆ, ਮਿਲਦੇ ਆ ਖਾ ਪੀ ਕੇ। ਉਹ ਜੀ ਸਾਡੇ ਬੌਸ ਦਾ ਫੋਨ ਆ ਗਿਆ, ਉਹ ਕਹਿੰਦਾ ਡੋਡਿਆਂ ਦਾ ਟਰੱਕ ਲੈ ਕੇ ਆਪਣੇ ਜਿਹੜੇ ਰੱਖੇ ਹੋਏ ਆ ਛੇਤੀ ਆਓ। ਆਉਣਾ ਕਿੱਥੇ ਆ? ਲਓ ਜੀ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਇਹ ਕਣਕ ਨਹੀਂ ਹੈਗੀ, ਇਹ ਡੋਡੇ ਆ ਪੰਦਰਾਂ quantel.
ਲਓ ਜੀ, ਜੇ ਕਿਸੇ ਕੋਈ ਜਾਣਨਾ ਚਾਹੁੰਦਾ, ਉਹ ਜਾਂਦਾ ਟਰੱਕ ਆਪਣਾ, ਉਹ ਤੋਂ ਲੈ ਕੇ ਆਏ।
ਮੈਂ ਤਾਂ ਇਹਦੀਆਂ ਫੋਟੋਆਂ ਵੀ ਦੇਖੀ ਕਈ ਵਾਰੀ ਨੈੱਟ ਤੇ।
ਟਰੱਕ 'ਚ ਵੀ ਡੋਡੇ ਆ ਬਾਈ, ਇਹਨਾਂ ਤੋਂ ਬੋਰੀਆਂ ਲਈਆਂ ਹੋਈਆਂ ਆਪਾਂ। ਹੁਣ ਮਗਰ ਮਗਰਾਂ ਮਗਰੀ ਉਹ ਗੱਡੀ ਆ ਗਈ ਆਪਣੀ, ਉਹ ਦੇਖੋ ਉਹ ਬੰਦਾ ਆਪਣਾ ਮਗਰੀ ਆ।
ਮਾਲ ਆ ਗਿਆ, ਜੇ ਕਿਸੇ ਮੇਰੇ ਵੀਰ ਨੂੰ ਚਾਹੀਦਾ ਆ ਕੇ ਲਿਜਾ ਸਕਦਾ।
ਹਾਂ, ਇਹ ਬਹਾਨਾ ਤਾਂ ਅਸੀਂ ਕਣਕ ਦਾ ਲਾਇਆ, ਵਿੱਚ ਇਹਦੇ ਉਹੀ ਚੀਜ਼ ਆ ਡੋਡੇ।
ਹੂੰ ਤੋ ਜੇ ਕਿਸੇ ਨੇ ਗੱਟਾ ਲੈਣਾ ਹੋਊਗਾ ਤਾਂ ਥੋਕ ਰੇਟ 'ਚ ਵੀ ਦੇ ਦਾਂਗੇ,
ਆ ਜਿਓ ਥੋਕ ਰੇਟ 'ਚ ਇਕੱਠਾ ਮਾਲ ਦੇਣਾ, ਕਿਲੋ ਕੁੱਲੋ ਵਾਲਾ ਨਾ ਆਵੇ, ਪਹਿਲੀ ਗੱਲ ਸਿੱਧੀ ਗੱਲ।
ਕਿਲੋ ਵਾਲਾ ਨਾ ਆਵੇ। ਹੂੰ ਇਲੈਕਸ਼ਨ ਦਾ ਟਾਈਮ ਆ, ਜਿੰਨਾ ਮਰਜ਼ੀ ਲੈ ਜਾਓ।
ਹਾਂ, ਜਿੰਨਾ ਮਰਜ਼ੀ ਆ। ਸੀਟਾਂ ਸਾਰੀਆਂ ਫੁੱਲ ਕਰਤੀਆਂ, ਦੇਖ ਲਓ ਗੱਡੀਆਂ, ਹੋਰ ਕੀ ਬੱਸ ਕਰਾਈ ਪਈ ਆ ਗੱਡੀਆਂ ਦੀ।
ਐ ਗੱਡੀਆਂ ਦਬੀਆਂ ਪਈਆਂ।
ਆਹ ਦੇਖ ਲਓ, ਆਹ ਨਾਲ ਡਰਾਈਵਰ ਸੀਟ ਦੇ ਨਾਲ ਵੀ ਆਇਆ ਮਾਲ। ਓਏ ਆਹ ਕੀ ਬਿਮਾਰੀ ਜੀ ਲੱਗ ਗਈ ਇਹਨੂੰ,
ਇਹ ਇਹ ਵਿਚਾਰਾ ਕਿਸੇ ਦੇ ਗਮ 'ਚ ਹੀ ਇਹੋ ਜਿਹਾ ਹੋ ਗਿਆ।
ਆਹ ਕੀ ਬਣਿਆ ਪਿਆ। ਹਾਂ ਲੈ ਬਈ ਆਪਣੇ ਕੋਲੇ ਆ ਗਿਆ ਮਾਲ। ਬਾਹਲਾ ਦੱਸਣ ਦੀ ਲੋੜ ਨਹੀਂ ਕਿ ਇਹਨੂੰ ਸ਼ੇਅਰ ਨਾ ਕਰਿਓ, ਸਿੱਧੀ ਗੱਲ ਹਨਾ। ਜਿਹਨੇ ਆਉਣਾ ਹੋਇਆ ਆ ਜਿਓ, ਮਿਲ ਜੂਗਾ। ਇਹ ਵੀ ਮਾਲ ਪਹੁੰਚ ਚੁੱਕਿਆ, ਆਹ ਰੱਖਦਾ, ਆ ਜਿਓ ਬਾ ਟਾਈਮ ਨਾਲ।
ਪੂਰੀਆਂ ਪੂਰੀਆਂ ਹੀ ਦਿੱਤੀਆਂ ਨੇ ਉਸ
ਆਹ ਦੇ ਹਿਸਾਬ ਨਾਲ ਪੂਰੀ ਬੋਰੀਆਂ ਪਹੁੰਚ ਚੁੱਕੀਆਂ ਨੇ ਮਾਲ ਦੀਆਂ। ਮੈਂ ਕਿਹਾ ਜਿਹਨੇ ਆਉਣਾ ਹੋਇਆ ਆ ਸਕਦਾ, ਇਹ ਤਾਂ ਕਰ ਲੈਂਦੇ ਆ।
ਤੇ ਆ ਮਗਰ ਕਰਨੀ ਪੈਣੀ ਆ ਮੈਂ ਆ ਜੀ।
ਚੱਲ ਬਸ ਸ਼ੇਅਰ ਨਾ ਕਰਿਓ ਸਾਰੇ ਵੀਰਾਂ ਨੂੰ, ਉਹ ਨਾ ਉਹ ਗੇਰ ਗੁਰ ਚ ਸ਼ੇਅਰ ਨਾ ਕਰਿਓ ਸਾਰੇ ਵੀਰਾਂ ਨੂੰ ਬੇਨਤੀ ਆ, ਆਪਦਾ ਆਪਦਾ ਆ ਜਿਓ, ਗੱਲ ਨਿਬੜੀ।
ਮਾਲ ਵਾਲੇ ਉੱਤੇ ਲੱਗ ਜਾਣੇ।
ਓਏ ਘਰ ਨਹੀਂ ਦਿਖਾਉਣਾ, ਰੇਟ ਪੈ ਜੂ ਸਾਲਿਆ।
ਘਰ ਤੋਂ ਦਿਖੇ ਹੀ ਨਹੀਂ, ਨਹੀਂ ਦਿਖੇ ਹੀ ਨਹੀਂ, ਲੱਭਣਾ ਹੀ ਨਹੀਂ ਘਰ, ਆਪਾਂ ਰੰਗ ਕਰ ਦੇਣਾ ਹੋਰ ਨੂੰ। ਲੈ ਵੀ ਨੁਕਸਾਨ ਹੋ ਚੁੱਕਿਆ ਏ। ਬ੍ਰੇਕ ਆਇਲ ਦੇਖਦੇ ਆ, ਹੈ ਤਾਂ ਹੈਗਾ ਨਾ।
ਇਹ 'ਚ ਤਾਂ ਹੈਗਾ ਦੂਜੇ ਦੇ
ਆਹ ਹੋ ਗਿਆ ਕੰਮ ਜਿਹਾ, ਨਵੀਂ ਚੀਜ਼ ਹੋਈ ਮਿਲਣ ਦੇਖਣ ਨੂੰ ਮਿਲੀ ਸਾਨੂੰ। ਤੇ ਇਹ ਆ ਵੀਰੇ ਓਰੀਜਨਲ ਥਾਰ ਹੈ, ਓਰੀਜਨਲ
ਇਹ 'ਚ ਵੀ ਹੈਗਾ।
ਹੈਗਾ ਵੀਰੇ। ਤੇ ਸਾਲਾ ਹੋਇਆ ਕੀ ਆ ਫਿਰ?
ਪੈਪ ਲੀਕ।
ਉਹ ਮੈਨੂੰ ਤਾਂ ਲੱਗਦਾ ਵੀਰੇ ਉਹ ਬੈਰਿੰਗ ਬੂਰਿੰਗ ਵਾਲਾ ਹੀ ਚੱਕਰ ਆ, ਪਰ
ਨਾ ਪੈਪ ਲੀਕ ਆ ਜੀ।
ਬੈਰਿੰਗ ਤਾਂ ਮੋਗਲਨ ਥੋੜੀ ਹੁੰਦਾ।
ਹਾਂ ਪਰ ਉਹ ਵੀ ਹੋਇਆ ਹਨਾ,
ਪੈਪ ਲੀਕ ਹੈ ਇਹਦੀ,
ਬ੍ਰੇਕ ਲੱਗਣੋਂ ਹਟ ਗਏ।
ਹਾਂ, ਬ੍ਰੇਕਾਂ ਵਾਲੀ ਆ।
ਬ੍ਰੇਕਾਂ ਵਾਲੀ ਹੈ ਬਸ, ਤੇਲ ਵਾਲੇ ਬ੍ਰੇਕ ਆ ਨਾ ਇਹਦੇ।
ਹੁਣ ਇਹਦਾ ਫਿਰ ਹੁਣ ਹੱਲ ਵੀਰੇ ਇਹਦਾ
ਉਹ ਕੋਈ ਨਾ, ਮਿਸਤਰੀ ਕਰ ਦੂੰਗਾ ਨਾ।
ਬੰਦਾ ਨਾ ਮਾਰਿਆ ਆਇਆ ਵਾਂ ਮੈਂ ਵਿੱਚ ਕਿਸੇ ਦਾ।
ਉਹ ਵੀ ਦੱਸ ਨਾ ਹੋਏ ਹੀ ਕੋਈ ਬੈਗ ਮਰ ਗਿਆ।